ਕਲਯੁਗ ਕੇ ਮੋਹਿਤ, ਲੋਕ ਪਰਲੋਕ ਸਹਾਈ, ਭਗਤੀ ਸ਼ਕਤੀ ਦੇ ਦਾਤੇ, ਦੂਖ ਨਿਵਾਰਨ ਪਾਤਸ਼ਾਹ, ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਸ਼੍ਰੋਮਣੀ ਭਗਤ ਭਗਤ ਕਬੀਰ ਜੀ ਦੇ ਪਵਿੱਤਰ ਮੁਖਾਰਵਿੰਦ ਤੋਂ ਉਚਾਰਨ ਕੀਤੇ ਹੋਏ ਹਨ। ਤੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਇਹ ਬਚਨ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਭਗਤ ਰਵਿਦਾਸ ਜੀ ਇਸ ਸ਼ਬਦ ਰਾਹੀਂ ਸਾਨੂੰ ਸਮਝਾ ਰਹੇ ਨੇ। ਉਹ ਕਹਿ ਰਹੇ ਨੇ, ਮੈਂ ਰਾਮ ਦਾ ਵਣਜ ਕਰਨ ਵਾਲਾ, ਰਾਮ ਦੇ ਨਾਮ ਦਾ ਵਣਜ ਕਰਨ ਵਾਲਾ ਵਣਜਾਰਾ ਹਾਂ, ਤੇ ਮੇਰਾ ਗੱਡਾ ਲੱਦਿਆ ਹੋਇਆ ਜਾ ਰਿਹਾ। ਟਾਂਡਾ ਲਫ਼ਜ਼ ਵਰਤਿਆ। ਵਾਹਨ ਜੋ ਅੱਜ ਕੱਲ੍ਹ ਦਾ ਕੋਈ ਵੀ ਹੋਵੇ, ਮੇਰਾ ਵਾਹਨ, ਮੇਰੀ ਗੱਡੀ, ਮੇਰੀ ਮੋਟਰ, ਮੇਰਾ ਗੱਡਾ, ਉਹ ਮੈਂ ਨਾਮ ਨਾਲ ਭਰਿਆ ਹੋਇਆ ਹੈ। ਭਾਈ ਕੋਈ ਇਸ ਨੂੰ ਖਰੀਦਣ ਵਾਲਾ ਜਾਂ ਦੇਣ ਵਾਲਾ ਜਾਂ ਲੈਣ ਵਾਲਾ? ਕਹਿੰਦੇ ਹੈ ਨਹੀਂ। ਲਫ਼ਜ਼ ਬਹੁਤ ਵਧੀਆ ਵਰਤੇ ਨੇ, ਕੋ ਬਨਜਾਰੋ ਰਾਮ ਕੋ, ਦੋਏ ਪਾਸੇ ਕੋ। ਇੱਕ ਕਉ ਆਂਦਾ ਹੈ ਗੁਰਬਾਣੀ ਵਿੱਚ, ਕੱਕਾ ਊੜੇ ਨੂੰ ਔਂਕੜ, ਇਹਨੂੰ ਕਹਿੰਦੇ ਨੇ ਦੀਰਘ ਉਚਾਰਨ, ਵੱਡਾ ਲੰਮਾ ਕਰਕੇ। ਇੱਕ ਕੱਕੇ ਨੂੰ ਹੋੜਾ ਕੋ, ਇਹ ਲਘੂ ਉਚਾਰਨ ਹੈ ਇਹਦਾ, ਛੋਟਾ ਉਚਾਰਨ ਕਰਨਾ। ਅਰਥ ਇੱਕੋ ਹੁੰਦੇ ਨੇ ਦੋਵਾਂ ਦੇ। ਕਾਉ ਕੋ, ਇਹਨੂੰ ਦੀਰਘ ਸੰਥਿਆ ਵਿੱਚ ਇਹ ਚੀਜ਼ਾਂ ਸਮਝੀਆਂ ਤੇ ਸਮਝਾਈਆਂ ਜਾਂਦੀਆਂ ਨੇ। ਸਾਡੇ ਉਸਤਾਦ ਸਮਝਾਉਂਦੇ ਹੁੰਦੇ ਸਨ ਸਾਨੂੰ, ਗਿਆਨੀ ਸੁਰਜਣ ਸਿੰਘ ਜੀ।
ਕਹਿੰਦੇ ਇਸ ਤਰ੍ਹਾਂ ਇਹ ਚੀਜ਼ਾਂ ਦੋਏ ਪਾਸੇ ਰੱਖੇ। ਹੈ ਕੋਈ ਭਾਈ ਵਣਜਾਰਾ? ਕੋ ਬਨਜਾਰੋ ਰਾਮ ਕੋ, ਰਾਮ ਦਾ ਵਣਜ ਕਰਨ ਵਾਲਾ, ਨਾਮ ਦਾ ਵਣਜ ਕਰਨ ਵਾਲਾ ਹੈ ਕੋਈ? ਸਵਾਲ ਪੁੱਛ ਰਹੇ। ਰਹਾਉ ਦੀ ਪੰਕਤੀ ਹੈ, ਮੇਰਾ ਟਾਂਡਾ ਲਾਦਿਆ ਜਾਏ, ਮੇਰੇ ਕੋਲ ਬਹੁਤ ਸਾਰਾ ਹੈ। ਇਹਦਾ ਭਾਵ ਹੋਵੇਗਾ ਨਹੀਂ ਨਾ ਕੋਈ, ਜੇ ਹੁੰਦਾ ਫਿਰ ਪੁੱਛਣਾ ਥੋੜਾ ਪੈਂਦਾ ਹੈ। ਜੇ ਅਸੀਂ ਮੰਡੀ 'ਚ ਗੋਭੀ ਲੈ ਕੇ ਗਏ ਹਾਂ, ਉੱਥੇ ਕੋਈ ਪੁੱਛੇ ਨਾ ਭਾਈ ਅਸੀਂ ਫੜ ਕੇ ਲਿਆਈਏ, ਆ ਜਾਓ ਗੋਭੀ ਲੈ ਲਓ ਜੀ। ਆਹੀ ਹਾਲ ਹੈ ਨਾ ਜੀ ਹੁਣ ਅੱਜ ਕੱਲ੍ਹ। ਕਹਿੰਦੇ ਗਾਹਕ ਜੇ ਗਾਹਕੀ ਹੋਵੇ ਨਾ, ਅਜੇ ਗੱਡੀ ਚੋਂ ਖੜਾਉਂਦੇ ਨਹੀਂ ਜੀ ਉਸੇ ਤੇ ਜਾ ਕੇ। ਉਹ ਕਹਿੰਦਾ ਇੰਨੇ ਲਿਫਾਫੇ ਮੇਰੇ ਹੋ ਗਏ ਨੇ, ਇੰਨੇ ਮੇਰੇ ਹੋ ਗਏ ਨੇ। ਸਤਸੰਗ ਜੀ ਦਾ ਭਾਵ ਰਾਮ ਨਾਮ ਦਾ ਹੈ ਨਹੀਂ ਕੋਈ ਵਣਜਾਰਾ ਨਹੀਂ ਹੈ। ਬਾ ਕਮਾਲ ਦਾ ਸਬਦ ਸਮਝਾਇਆ ਸਾਨੂੰ, ਜੋ ਅਸੀਂ ਹਾਂ ਨਕਸ਼ਾ ਖਿੱਚ ਕੇ ਸਾਡੇ ਮੂਹਰੇ ਲਿਆ। ਹਰ ਇੱਕ ਪੰਕਤੀ ਦੀ ਰਹਾਉ ਦੀ ਪੰਕਤੀ ਹੈ ਸਾਰਾ ਬੰਦ ਇੱਕੋ ਪੰਕਤੀ ਵਿੱਚ, ਬਾਕੀ ਸ਼ਬਦ ਵਿੱਚ ਦੋ ਦੋ ਪੰਕਤੀਆਂ ਨੇ ਬੰਦਾਂ ਦੇ ਵਿੱਚ, ਤਿੰਨ ਬੰਦਾਂ ਦਾ ਇਹ ਸ਼ਬਦ ਹੈ ਸਾਰਾ। ਸੋ ਐਨੇ ਇਸ਼ਾਰੇ ਸਾਨੂੰ ਗੁਰਬਾਣੀ ਵਿੱਚ ਮਿਲਦੇ ਨੇ ਵੀ ਭਾਈ ਰਾਮ ਨਾਮ ਤੂੰ ਕੱਲਾ ਹੀ ਚੱਲਣਾ ਪਏਗਾ ਤੈਨੂੰ, ਕਿਸੇ ਦਾ ਸੰਗ ਮਤ ਕਰੀ, ਇੱਥੇ ਸੰਗੀ ਸਾਥੀ ਨਹੀਂ ਮਿਲੇਗਾ, ਸਾਰੀ ਉਮਰ ਰਹੀ ਜਾਣੀ ਹੈਨਗੇ, ਉਹ ਤੈਨੂੰ ਢੂੰਡਣੇ ਪੈਣੇ। ਉਹ ਤਾਂ ਕਹਿ ਰਹੇ ਨੇ ਆ ਜਾਓ, ਕੋਈ ਹੈ ਵਣਜਾਰਾ, ਅਸੀਂ ਉਹਦੇ ਨਾਲ ਵੀ ਨਹੀਂ ਲੱਗਦੇ, ਅਸੀਂ ਲੱਗਦੇ ਉਹਨਾਂ ਨਾਲ ਹੈ ਜਿਨ੍ਹਾਂ ਨੇ ਬਿੱਖ ਲੱਦੀ ਹੋਈ ਹੈ, ਜੋ ਸ਼ਬਦ ਵਿੱਚ ਦੱਸਣਗੇ। ਸੋ ਇਸ ਕਰਕੇ ਸਾਧ ਸੰਗਤ ਜੀ, ਇਹ ਨਹੀਂ ਕਿ ਕੋਈ ਚੀਜ਼ ਨਹੀਂ ਹੈ ਸੰਸਾਰ ਵਿੱਚ, ਸਭ ਕੁਝ ਹੈ। ਸਗਲ ਪਦਾਰਥ ਹੈ ਜਗ ਮਾਹੀ, ਬਿਨ ਕਰਮਤ ਤੇ ਪਾਵਤ ਨਾਹੀ। ਸੋ ਕਹਿੰਦੇ ਹੈ ਕੋਈ ਵਣਜਾਰਾ, ਇਹ ਹੋਕਾ ਦੇ ਰਹੇ ਨੇ। ਕਿਵੇਂ ਇਸ ਵਣਜ ਨੂੰ ਕਰਿਆ ਜਾਂਦਾ ਹੈ, ਕਿੰਨਾ ਕੁ ਔਖਾ ਜਾਂ ਸੌਖਾ ਰਸਤਾ ਹੈ ਇਹਦਾ, ਆਓ ਦਰਸ਼ਨ ਕਰਨ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀ। ਘਟ ਅਵਘਟ ਡੂਗਰ ਘਣਾ, ਇਕ ਨਿਰਗੁਣ ਬੈਲ ਹਮਾਰ। ਰਮਈਏ ਸਿਉ ਇਕ ਬੇਨਤੀ, ਮੇਰੀ ਪੂੰਜੀ ਰਾਖ ਮੁਰਾਰ।
ਭਗਤ ਰਵਿਦਾਸ ਜੀ ਕਿਰਪਾ ਕਰ ਰਹੇ ਨੇ, ਕਹਿੰਦੇ ਭਾਈ ਪਹਿਲਾਂ ਇਸ ਟਾਂਡੇ ਨੂੰ, ਇਸ ਗੱਡੇ ਨੂੰ ਮੈਂ ਲੈ ਕੇ ਜਾ ਰਿਹਾ ਨਾ, ਜਿਹੜਾ ਬੈਲ ਗੱਡੀ ਹੁੰਦੀ ਸੀ ਉਹਨੂੰ ਟਾਂਡਾ ਕਹਿੰਦੇ ਸਨ ਉਸ ਵਕਤ, ਜਿਵੇਂ ਸਾਡੇ ਗੱਡਾ ਕਹਿ ਦਿੰਦੇ ਸਨ, ਪੁਰਾਤਨ ਬਜ਼ੁਰਗਾਂ ਨੂੰ ਪਤਾ ਹੋਵੇਗਾ। ਅੱਜ ਕੱਲ੍ਹ ਆਟੋਮੈਟਿਕ ਚੱਲਣ ਵਾਲੀਆਂ ਗੱਡੀਆਂ ਆ ਗਈਆਂ ਨੇ ਤੇਲ ਨਾਲ, ਹੁਣ ਤਾਂ ਬਿਜਲੀ ਨਾਲ ਵੀ ਆ ਗਈਆਂ ਨੇ। ਉਹਦੇ ਵਿੱਚ ਦੋ ਬੈਲ ਜੋੜੇ ਜਾਂਦੇ ਸੀ, ਦੋ ਬੈਲਾਂ ਦੇ ਨਾਲ ਜੋਤਿਆ ਜਾਂਦਾ ਸੀ। ਕਹਿੰਦੇ ਭਾਈ ਇੱਕ ਤਾਂ ਰਸਤਾ, ਮੈਂ ਰਾਮ ਨਾਮ ਧਨ ਲੱਦ ਕੇ ਚੱਲ ਰਿਹਾ, ਇੱਕ ਤਾਂ ਰਸਤਾ ਬੜਾ ਖਰਾਬ ਹੈ, ਘਟ ਅਵ ਘਟ ਡੂਗਰ ਘਣਾ, ਫਿਰ ਪਹਾੜੀ ਰਸਤਾ ਹੈ, ਕਿਤੇ ਉੱਚਾ ਚੜ੍ਹਨਾ ਪੈਂਦਾ ਹੈ, ਕਿਤੇ ਨੀਵਾਂ ਜਾਣਾ ਪੈਂਦਾ ਹੈ। ਉੱਚੇ ਚੜ੍ਹਨ ਨਾਲੋਂ ਨੀਵਾਂ ਉਤਰਨਾ ਹੋਰ ਵੀ ਔਖਾ ਹੈ ਗੱਡੀ ਨੂੰ, ਸਾਧ ਸੰਗਤ ਜੀ, ਬੈਲ ਨੂੰ ਖਾਸ ਕਰਕੇ। ਵਜਨ ਹੈ ਉੱਪਰ, ਨੀਵਾਂ ਵੀ ਹੈ, ਡੂਗਰ ਪਹਾੜੀ ਰਸਤਾ ਨੀਵਾਂ ਵੀ। ਤੁਸੀਂ ਪੈਦਲ ਦੇਖਿਓ ਪਹਾੜੀ ਰਸਤੇ ਤੇ ਤੁਰ ਕੇ ਜਦੋਂ ਤੁਰਦੇ ਆ ਨਾ, ਚੜ੍ਹਨਾ ਵੀ ਔਖਾ ਹੈ, ਉਤਰਨਾ ਵੀ ਔਖਾ ਇੱਕਦਮ। ਡੂਗਰ ਪਹਾੜੀ ਰਸਤੇ ਨੂੰ ਕਹਿੰਦੇ। ਭਾਵ ਇਹ ਜੀਵਨ ਰੂਪੀ ਕਬਹੂ ਜੀਅੜਾ ਊਬ ਚੜਤ ਹੈ, ਕਬਹੂ ਜਾਏ ਪਿਆਲੇ। ਉਹ ਫਿਰ ਬੈਲ ਕਿਹੜਾ ਹੋਇਆ? ਇਹ ਮਨ ਰੂਪੀ ਉਹ ਬੈਲ ਹੈ ਨਾ, ਇਹ ਬੈਲ। ਕਹਿੰਦੇ ਕਦੇ ਜੀਵਨ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ, ਪਰ ਇਹ ਤਾਂ ਨਹੀਂ ਹੈ ਉਹ ਜਿਹੜਾ ਰਾਹੀ ਹੈ ਤੁਰਨ ਵਾਲਾ ਉਹ ਆਪਣਾ ਰਸਤਾ ਛੱਡ ਦਿੰਦਾ ਹੈ, ਭਾਵੇਂ ਕੈਸਾ ਹੀ ਹੋਵੇ ਨਾ, ਜਿਹਨੂੰ ਤੁਰਨਾ ਹੈ, ਜਿਹਨੂੰ ਚੱਲਣਾ ਹੈ। ਪਰ ਅਸੀਂ ਕੀ ਕਰਦੇ ਆ ਨਾ, ਅਸੀਂ ਰਸਤਾ ਵੀ ਪੁੱਛੀ ਜਾਂਦੇ ਆ, ਗੱਲਾਂ ਵੀ ਪੁੱਛੀ ਜਾਂਦੇ ਆ, ਜਿਹੜੇ ਚੱਲ ਰਹੇ ਨੇ, ਜਿਹੜੇ ਪਹੁੰਚ ਗਏ ਨੇ, ਅਸੀਂ ਪੁੱਛੀ ਜਾਂਦੇ ਆ, ਚੱਲਦੇ ਕੋਈ ਨਹੀਂ। ਕਹਿੰਦੇ ਉੱਚਾ ਰਸਤਾ ਬਸ ਉੱਥੇ ਹੀ ਖੜ੍ਹ ਗਏ, ਨੀਵਾਂ ਰਸਤਾ ਭਾਈ ਅੱਗੇ ਉੱਥੇ ਹੀ ਖੜ੍ਹ ਗਏ। ਉਹ ਥੋੜ੍ਹਾ ਖੜ੍ਹਦੇ, ਉਹ ਤਾਂ ਚੱਲਦੇ ਚੱਲਦੇ ਦੱਸ ਰਹੇ ਨੇ, ਉਹ ਚੱਲਦੇ ਹੀ ਦੱਸੀ ਜਾਂਦੇ ਨੇ, ਉਹ ਤਾਂ ਚੱਲਦੇ ਹੀ। ਮੈਂ ਸਾਈਕਲ ਤੇ ਜਾ ਰਿਹਾ, ਸੱਚੀ ਗੱਲ ਦੱਸਾਂ ਤੁਹਾਨੂੰ, ਗੱਡੀ ਆਈ ਨੇੜੇ ਆ ਕੇ, ਭਾਈ ਇਹ ਰਸਤਾ ਬਨੂੜ ਚਲਾ ਜਾਏਗਾ? ਮੈਂ ਕਿਹਾ ਜੀ ਚਲਾ ਜਾਏਗਾ, ਜਿਹੜਾ ਰਾਹੀ ਜਾਏਗਾ ਉਹ ਵੀ ਚਲਾ ਜਾਏਗਾ, ਕੱਲਾ ਰਸਤਾ ਨਹੀਂ, ਜਿਹੜਾ ਰਾਹੀ ਚੱਲੇਗਾ। ਹੁਣੇ 5-7 ਦਿਨ ਦੀ ਗੱਲ ਹੈ, ਜਿਹੜਾ ਚੱਲੇਗਾ ਉਹ ਵੀ ਚਲਾ ਜਾਏਗਾ। ਭਾਈ ਸੋਚਦਾ ਤਾਂ ਗਿਆ, ਬਹੁਤ ਵੱਡੀ ਗੱਡੀ ਸੀ, ਇਨੋਵਾ ਗੱਡੀ ਵਿੱਚ ਬੈਠੇ ਸਨ।
ਕਿਸੇ ਬਾਹਰ ਦੀ ਗੱਡੀ ਸੀ, ਹੋਰ ਸਟੇਟ ਦੀ, ਹੁੰਦਾ ਹੀ ਹੈ, ਪੁੱਛਣਾ ਚਾਹੀਦਾ ਹੈ। ਹੁਣ ਅਸੀਂ ਕੀ ਕਰਦੇ ਹਾਂ? ਪੂਛਤ ਪਥਕ ਮਾਰਗ ਨ ਧਰੈ ਪਗ, ਪ੍ਰੀਤਮ ਕੇ ਦੇਸ ਕੈਸੀ ਬਾਤਨ ਸੇ ਜਾਈਏ। ਕਹਿੰਦੇ ਇੱਕ ਤਾਂ ਰਸਤਾ ਬੜਾ ਔਖਾ ਹੈ, ਦੂਜਾ ਫਿਰ ਮੇਰਾ ਬਲਦ ਵੀ ਕਮਜ਼ੋਰ ਜਿਹਾ ਹੈ, ਮੇਰਾ ਮਨ ਵੀ ਨਹੀਂ ਇੰਨਾ ਤਗੜਾ ਵੀ ਮੈਂ ਕੁਛ ਆਵੇ, ਦੁੱਖ ਆਵੇ, ਸੁੱਖ ਆਵੇ, ਕੋਈ ਕੁਝ ਕਹਿ ਦਏ ਮੇਰੇ ਵਰਗਾ ਅਗਲੇ ਦਿਨ ਆਉਂਦਾ ਨਹੀਂ ਅਗਲਾ। ਇਹ ਸਾਰਾ ਨਿਰਗੁਣ ਬੈਲ ਹੈ, ਸਹਾਰਦਾ ਨਹੀਂ। ਉਹਨੇ ਤਾਂ ਸਾਰਾ ਕੁਝ ਦੇਖਣਾ ਨਾ, ਗੁਰੂ ਨੇ, ਪਰਮੇਸ਼ਰ ਨੇ, ਸੰਤ ਨੇ ਤੁਰਨਾ ਲੈ ਕੇ। ਕਹਿੰਦੇ ਇਹ ਮੇਰਾ ਮਨ ਵੀ ਐਸਾ ਹੈ, ਫਿਰ ਕੀ ਕਰੀਏ? ਰਮਈਏ ਸਿਉ ਇੱਕ ਬੇਨਤੀ ਮੇਰੀ ਪੂੰਜੀ ਰਾਖ ਮੁਰਾਰ। ਐ ਮੇਰੇ ਮਾਲਕ, ਤੈਨੂੰ ਬੇਨਤੀ। ਰਮਈਆ ਸੋਹਣੇ ਰਾਮ ਨੂੰ ਕਹਿੰਦੇ ਨੇ। ਹੇ ਮੇਰੇ ਰਾਮ, ਹੇ ਮੇਰੇ ਸੋਹਣੇ ਰਾਮ, ਤੇਰੇ ਚਰਨਾਂ ਵਿੱਚ ਇੱਕ ਬੇਨਤੀ ਹੈ, ਇਹ ਰਾਮ ਨਾਮ ਧਨ ਤਾਂ ਮੈਂ ਲੱਦ ਲਿਆ, ਐਸਾ ਨਾ ਹੋਵੇ ਮੇਰਾ ਗੱਡਾ ਪਲਟ ਜਾਏ, ਐਸਾ ਨਾ ਹੋਵੇ ਮੇਰਾ ਘਾਟੀ ਨੂੰ ਚੜ੍ਹਦਿਆਂ ਮੇਰਾ ਬੈਲ ਥੱਕ ਜਾਏ। ਮਨ ਅੱਕ ਜਾਂਦਾ ਜੀ ਇਸ ਰਸਤੇ ਤੇ, ਕਿਉਂਕਿ ਪ੍ਰਾਪਤੀ ਬੜੀ ਦੂਰ ਜਾ ਕੇ ਹੈ, ਬੜੀ ਨੇੜੇ ਜਾ ਕੇ ਵੀ ਹੈ। ਸੋ ਇਸ ਕਰਕੇ ਮੇਰੀ ਤੇਰੇ ਚਰਨਾਂ ਵਿੱਚ ਬੇਨਤੀ ਹੈ ਵੀ ਇਸ ਬਲਦ ਨੂੰ ਚਲਾਈ ਜਾਈਂ। ਮਨ ਹੈ ਨਾ ਜਿਹੜਾ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਹੁਣ ਗੁਰੂ ਪਰਮਾਤਮਾ ਦੀ ਕਿਰਪਾ ਨਾਲ ਮਿਲਣਾ ਹੈ ਜੀਵਨ ਦੇ ਵਿੱਚ। ਹੁਣ ਇਹ ਬੈਲ ਤਾਂ ਜੋਗੇ ਦਾ ਵੀ ਜਵਾਬ ਦੇ ਗਿਆ ਸੀ ਆਂਦੇ ਆਂਦੇ ਰਸਤੇ ਦੇ ਵਿੱਚ। ਉਹ ਫਿਰ ਆਪ ਖੜਿਆ ਨਾ ਉੱਥੇ, ਰਮਈਏ ਸਿਓ ਇੱਕ ਬੇਨਤੀ। ਵੈਸੇ ਤਾਂ ਇਹਨੂੰ ਬੈਲ ਨੂੰ ਆਪਣੇ ਕੋਲ ਰੱਖੋ ਨਾ, ਮਨ ਵੇਚੈ ਸਤਿਗੁਰ ਕੈ ਪਾਸ। ਸੋ ਸਤਿਗੁਰ ਜੀ ਕਹਿੰਦੇ ਨੇ ਮੇਰੀ ਪੂੰਜੀ ਰਾਖ ਮੁਰਾਰ, ਮੁਰ ਰਖਸ ਨੂੰ ਮਾਰਨ ਵਾਲੇ ਭਾਵ ਪਰਮਾਤਮਾ ਜੀਓ, ਕੋ ਬਨਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ ਰੇ। ਇਹ ਰਹਾਉ ਦੇ ਬਚਨ ਹਨ। ਹੋਕਾ ਦੇ ਰਹੇ ਨੇ, ਭਾਈ ਹੈ ਕੋਈ ਰਾਮ ਨਾਮ ਦਾ ਵਪਾਰੀ, ਕੋਈ ਲੈਣ ਵਾਲਾ ਹੈ ਜਾਂ ਦੇਣ ਵਾਲਾ ਹੈ, ਦੇ ਦਿਓ, ਮੈਂ ਹੋਰ ਲੱਦ ਲਾਂਗਾ ਆਪਣੇ ਗੱਡੇ ਤੇ, ਟਾਂਡੇ ਤੇ, ਲੈ ਲਓ ਮੈਂ ਦੇ ਦਾਂਗਾ। ਗੁਰੂ ਪਰਮੇਸ਼ਰ ਸੰਤ ਇਹੀ ਚੀਜ਼ ਕਰਦੇ ਨੇ, ਲੈ ਲਓ ਭਾਵੇਂ ਦੇ ਦਿਓ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ। ਮੇਰੀ ਪੂੰਜੀ ਰਾਖ ਮੁਰਾਰ, ਸੰਤਨ ਮੋਕੋ ਪੂੰਜੀ ਸੌਂਪੀ, ਤੋ ਉਤਰਿਓ ਮਨ ਕਾ ਧੋਖਾ।
ਖਤਮ ਹੋ ਜਾਂਦਾ ਹੈ। ਧਰਮ ਰਾਏ ਅਬ ਕਹਾਂ ਕਰੈਗੋ, ਹੁਣ ਕੀ ਕਰ ਸਕਦਾ? ਜੋ ਮਿਟਿਓ ਸਗਲੋ ਲੇਖਾ। ਕਹਿੰਦੇ ਮੇਰੇ ਕੋਲ ਹੈ ਭਾਈ RAM ਨਾਮ ਦਾ, ਕੋਈ ਬਣਜਾਰਾ ਹੈ ਵਣਜ ਕਰਨ ਵਾਲਾ? ਸਾ ਵਪਾਰੀ ਦੁਆਰੇ ਆਏ ਵੱਖਰ ਕਾਢੋ, ਹੁਣ ਕੱਢਣੀ ਤਾਂ ਹੈ ਨਹੀਂ, ਸੌਦਾ ਕਰਾਏ। ਨਾ ਕੱਢਣੀ ਨਾ ਲੈਣੀ, ਦੋਏ ਚੀਜ਼ਾਂ ਨਹੀਂ ਕਰਦੇ ਅਸੀਂ। ਕਿਸੇ ਤੋਂ ਲੈਣੀ ਤਾਂ ਵੀ ਸੌਦਾ ਦਿਖਾਣਾ ਪਏਗਾ। ਸੌਦੇ ਦੇ ਬਦਲੇ ਸੌਦਾ, ਸੌਦੇ ਦੇ ਬਦਲੇ ਸੌਦਾ। ਜਿਵੇਂ ਤੇਲ ਅਸੀਂ ਲੈ ਲਿਆ ਕਿਸੇ ਤੋਂ, ਅਨਾਜ ਅਸੀਂ ਦੇ ਦਿੱਤਾ ਕਿਸੇ ਨੂੰ। ਕਿਸੇ ਦੇਸ਼ਾਂ ਵਿੱਚ ਵਪਾਰ ਹੁੰਦਾ ਹੈ, ਤੇਲ ਕਿਸੇ ਤੋਂ ਲੈ ਲਿਆ, ਸੋਨਾ ਕਿਸੇ ਨੂੰ ਦੇ ਦਿੱਤਾ, ਇਹ ਹੁੰਦਾ ਹੈ ਵਪਾਰ ਤਾਂ। ਨਾਮ, ਗਿਆਨ, ਧਿਆਨ ਬੜੇ ਸੌਦੇ ਨੇ। ਸੋ ਪਾਤਸ਼ਾਹ ਕਹਿੰਦੇ ਨੇ ਮੇਰੇ ਕੋਲ ਹੈ ਭਾਈ ਲੱਦਿਆ ਲਦਾਇਆ ਗੱਡਾ ਜਾ ਰਿਹਾ ਮੈਂ, ਹੈ ਕੋਈ? ਫਿਰ ਮੇਰੇ ਕੋਲ ਹੈ ਕੀ ਹੈ? ਪਹਿਲਾਂ ਤਾਂ ਕਿਹਾ ਮੇਰੇ ਕੋਲ ਵਣਜ ਕਰਨ ਵਾਲਾ ਹੈ ਕੋਈ? ਕੋ ਬਨਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ। ਇੱਥੇ ਕੁਝ ਨਹੀਂ ਕਿਹਾ ਕੀ ਹੈ ਮੇਰੇ ਗੱਡੇ ਵਿੱਚ। ਹੁਣ ਦੱਸ ਰਹੇ ਨੇ ਅੱਗੇ, ਹਉ ਬਨਜਾਰੋ ਰਾਮ ਕੋ ਸਹਿਜ ਕਰੂੰ ਵਿਆਪਾਰ, ਮੈਂ RAM ਨਾਮ ਧਨ ਲਾਦਿਆ ਬਿਖ ਲਾਦੀ ਸੰਸਾਰ। ਮੇਰੇ ਕੋਲ ਤਾਂ RAM ਨਾਮ ਧਨ ਹੈ, ਹੁਣ ਮੈਂ ਤਾਂ RAM ਨਾਮ ਵਾਲੇ ਨਾਲ ਸੌਦਾ ਕਰਨਾ, ਪਰ ਮੈਂ ਹੋਕਾ ਕਿਉਂ ਦੇ ਰਿਹਾ? ਬਾਕੀ ਸਭ ਨੇ ਕਹਿੰਦੇ ਬਿਖ ਲੱਦੀ ਹੋਈ ਹੈ। ਅਸੀਂ ਬਿਖ ਵਾਲੇ ਆ ਸਾਧ ਸੰਗਤ ਜੀ, ਗੱਡਾ ਸਾਡਾ ਵੀ ਲੱਦਿਆ ਹੋਇਆ ਹੈ, ਹੁਣ ਉਸ ਨਾਲੋਂ ਵੀ ਜ਼ਿਆਦਾ ਲੱਦਿਆ ਹੋਇਆ ਹੈ। ਉਸ ਕੋਲ ਇੱਕ ਗੱਡਾ ਇੱਕ ਡੱਬਾ ਹੋਵੇਗਾ, ਸਾਡੇ ਕੋਲ ਰੇਲ ਗੱਡੀ ਹੈ, ਪੂਰੇ ਡੱਬੇ ਲੱਦੇ ਹੋਏ ਨੇ ਸਾਡੇ ਕੋਲ। ਸਾਧ ਸੰਗਤ ਜੀ, ਕਿੱਥੇ ਵਪਾਰ ਹੋਵੇ? ਭਗਤਾਂ ਤੈ ਸੰਸਾਰੀਆਂ ਜੋੜ ਕਦੇ ਨਾ ਆਇਆ। ਮੇਰਾ ਗੁਰੂ ਕਹਿੰਦਾ ਉਹ ਭਾਈ ਨਹੀਂ ਬਣੇਗਾ। ਕਿਉਂ ਹੋਕਾ ਦੇਣਾ ਪੈ ਰਿਹਾ? ਕੋਈ ਵੀ ਨਹੀਂ ਹੈ। ਇੱਕ ਟਾਂਡਾ ਨਹੀਂ, ਬਹੁਤ ਟਾਂਡੇ ਨੇ ਉਹਨਾਂ ਕੋਲ ਤੇ ਬਿਖ ਲਾਦੀ ਸੰਸਾਰ। ਹਮ ਅੰਧਲੇ ਅੰਧ ਬਿਖੈ ਬਿਖਰਾਤੇ। ਫਿਰ ਬਿਖ ਵਾਲੇ ਨੂੰ ਤਾਂ ਉਹ ਗੱਡਾ ਦਿਖਦਾ ਹੀ ਨਹੀਂ, ਉਹ ਹੋਕਾ ਸੁਣਦਾ ਹੀ ਨਹੀਂ। ਜਦੋਂ ਉਹ ਹੋਕਾ ਮਾਰਦੇ ਨੇ ਨਾ, ਉਦੋਂ ਤਾਂ ਅਸੀਂ ਘੂਕ ਸੁੱਤੇ ਹੁੰਦੇ ਹਾਂ, ਕਿੱਥੇ ਸੁਣੇ? ਅੰਧਲੇ ਬਿਖੈ ਬਿਖਰਾਤੇ ਬਿਖ ਲਾਦੀ ਸੰਸਾਰ। ਤੇ ਜੇ ਕਿਤੇ ਜਾਗਦੇ ਹੋਈਏ ਤਾਂ ਵੀ ਨਹੀਂ ਸੁਣਦੇ। ਹੁਣ ਗੁਰੂ ਸਾਹਿਬ ਹੋਕਾ ਦਿੰਦੇ ਨੇ ਜਪ ਬਾਣੀ ਦੁਆਰਾ, ਇਸ ਸ਼ਬਦ ਦੁਆਰਾ ਦੇ ਰਹੇ ਨੇ ਭਗਤ ਰਵਿਦਾਸ ਜੀ ਹੋਕਾ। ਕੀ ਸੁਣ ਰਿਹਾ ਹੈ ਸਾਨੂੰ? ਕਿੰਨੀ ਵਾਰੀ ਪੜ੍ਹਿਆ, ਕਿੰਨੀ ਵਾਰੀ ਵਿਚਾਰਿਆ ਹੈ, ਕਿੰਨਾ ਕੁ ਸੁਣਿਆ। ਫਿਰ ਤਾਂ ਅਸੀਂ ਵੀ ਉਹਦੇ ਗੱਡੇ ਤੇ ਤਾਂ ਬੈਠ ਜਾਈਏ, ਨਹੀਂ ਜ਼ਿਆਦਾ ਦੇਵੇ ਨਾ ਦੇ। ਅੱਗੇ ਨਾ ਜੀ, ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਕੋਈ ਕਿਸੇ ਦਾ ਗੰਨਿਆਂ ਦਾ ਗੱਡਾ ਜਾ ਰਿਹਾ, ਬੱਚੇ ਪਿੱਛੋਂ ਖਿੱਚ ਲੈਂਦੇ ਸੀ ਕਿ ਇੱਕ ਗੰਨਾ, ਦੋ ਗੰਨੇ। ਉਹ ਘੱਟੋ ਘੱਟ ਕੋਸ਼ਿਸ਼ ਤਾਂ ਕਰਦੇ ਸਨ, ਭਾਵੇਂ ਉਹ ਮਾਲਕ ਨੂੰ ਪਤਾ ਲੱਗ ਜਾਏ, ਦੌੜਿਆ ਹੁੰਦਾ ਵੀ ਸੀ। ਇਸ ਤਰ੍ਹਾਂ ਜੇ ਗੱਡਾ ਜਾ ਰਿਹਾ ਲੱਦਿਆ, ਜੇ ਕਿਤੇ ਸੁਣੇ ਸਾਨੂੰ, ਹੁਣ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਤਨਾ ਨਾਮ ਲਈ ਫਿਰਦੇ ਨੇ, ਕਿੰਨਾ ਕੁ ਅਸੀਂ ਵਿਚਾਰਦੇ ਹਾਂ, ਕਿੰਨਾ ਕੁ ਅਸੀਂ ਜਪਦੇ ਹਾਂ ਬਾਣੀ ਨੂੰ। ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਕਹਿੰਦੇ ਹਉ ਬਨਜਾਰੋ ਰਾਮ ਕੋ, ਮੈਂ ਹਾਂ ਰਾਮ ਨਾਮ ਦਾ ਵਣਜ ਕਰਨ ਵਾਲਾ, ਤੇ ਮੈਂ ਕਿਵੇਂ ਕਰਦਾ? ਸਹਿਜ ਕਰੋ ਵਿਆਪਾਰ। ਇਹ ਨਹੀਂ ਹੈ ਸਾਡੇ ਕੋਲ ਸੌਦਾ। ਮੈਂ ਆਤਮਿਕ ਅਡੋਲਤਾ ਵਿੱਚ, ਅੰਦਰ ਦੇ ਪਿਆਰ ਵਿੱਚ ਟਿਕ ਕੇ ਇਹ ਸੌਦਾ ਕਰਦਾ। ਉਹ ਸਮਝੇਗਾ। ਉਸ ਨੂੰ ਤੁਸੀਂ ਹੋਕਾ ਵੀ ਨਾ ਦਿਓ, ਉਹ ਤੁਹਾਡੇ ਗੱਡੇ ਨੂੰ ਆਪੇ ਹੀ ਪਛਾਣ ਲਏਗਾ, ਜਿਹੜਾ ਸਹਿਜ ਵਾਲਾ ਹੁੰਦਾ ਹੈ। ਹੋਕਾ ਵੀ ਨਾ ਦਿਓ, ਬੋਲੋ ਵੀ ਨਾ ਤੁਸੀਂ, ਉਹ ਪਹਿਲਾਂ ਹੀ ਦੇਖ ਲਏਗਾ। ਜਿਵੇਂ ਦੁਨੀਆ ਦੇ ਵਿੱਚ ਜਿਵੇਂ ਕਾਮੀ ਪੁਰਸ਼ ਕਾਮਨੀ ਪਿਆਰੀ, ਪਤਾ ਲੱਗ ਜਾਂਦਾ, ਤੈਸੇ ਨਾਮੇ ਪ੍ਰੀਤ ਮੁਰਾਰੀ, ਪ੍ਰਮਾਣ ਦੇ ਰਹੇ ਨੇ ਸੰਸਾਰ ਦਾ। ਇਸ ਤਰ੍ਹਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਫਲਾਂ ਮਨੁੱਖ ਕੋਲ ਕੁਝ ਹੈ ਇਹਦੇ ਖਿੱਸੇ ਵਿੱਚ। ਚੋਰ ਨੂੰ ਪਤਾ ਲੱਗ ਜਾਂਦਾ ਸਾਧ ਸੰਗਤ ਜੀ ਵੀ ਕਿਹਦੇ ਕੋਲ ਪੈਸੇ ਹੈਗੇ, ਕਿਹਦੇ ਕੋਲ ਨਹੀਂ ਆਂਦੇ। ਉਹ ਆਪ ਹੀ ਹੋਕਾ ਦੇ ਦਿੰਦਾ ਹੈ, ਭਾਈ ਆਪਣੀ ਜੇਬਾਂ ਸਾਂਭ ਕੇ ਰੱਖਿਓ, ਨਾਲੇ ਭਲਾ ਕੰਮ ਕਰਨ ਵਾਲਾ ਬਣ ਜਾਂਦਾ ਹੈ। ਇਸ ਤਰ੍ਹਾਂ ਹੀ ਸੰਤ ਲੋਕ ਹੁੰਦੇ ਨੇ, ਉਹ ਗੱਲ ਐਸੀ ਕਰਨਗੇ ਤੁਹਾਡੇ ਕੋਲ ਸਾਰਾ ਦੇਖ ਲੈਣਗੇ ਵੀ ਹੈ ਕਿ ਨਹੀਂ ਹੈ। ਉਸੇ ਹਿਸਾਬ ਨਾਲ ਫਿਰ ਬੋਲਣਗੇ, ਸੰਗ ਕਰਨਗੇ, ਰੰਗ ਕਰਨਗੇ। ਭਾਵੇਂ ਗਿਆਨੀ ਦਿਖੇ ਉਹਨਾਂ ਨੂੰ ਦੇਖ ਲੈਂਦੇ ਨੇ ਹੈ ਕਿ ਨਹੀਂ ਹੈ। ਕੋਈ ਹੋਵੇ, ਦੁਨੀਆ ਕਹੀ ਜਾਏ ਵੀ ਇਹ ਬਹੁਤ ਵਧੀਆ ਹੈ, ਇਹ ਐ ਕਰਿਆ ਹੋਇਆ, ਭਾਵੇਂ ਗਾਣ ਵਾਲਾ ਹੋਵੇ, ਸੁਣਨ ਵਾਲਾ ਹੋਵੇ। ਹਉ ਬਨਜਾਰੋ ਰਾਮ ਕੋ ਸਹਿਜ ਕਰੋ ਵਿਆਪਾਰ। ਮੈਂ ਅੰਦਰ ਦੇ ਟਿਕਾਉ ਚ ਹੁੰਦੇ ਉੱਥੇ, ਸਹਿਜ ਤੋਂ ਬਿਨਾਂ ਇਹ ਵਪਾਰ ਹੀ ਨਹੀਂ ਹੈ। ਤੀਨ ਵਿਆਪੈ ਜਗਤ ਕੋ ਤੁਰਿਆ ਪਾਵੈ ਕੋਏ, ਇਹ ਸਹਿਜ ਤੁਰਿਆ ਹੈ। ਹੁਣ ਵੀ ਅਸੀਂ ਅਰਦਾਸ ਕਰਕੇ ਆਏ ਹਾਂ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ, ਪਾਤਸ਼ਾਹ ਸਹਿਜ ਬਖਸ਼ੀ, ਨਿਰਭੈਤਾ ਬਖਸ਼ੀ, ਨਿਰਵੈਰਤਾ ਬਖਸ਼ੀ, ਕਿਉਂਕਿ ਮੈਂ ਜਦੋਂ ਬੋਲਾਂਗਾ ਤੇਰੀ ਗੱਲ ਭੈ ਨਾ ਆਵੇ ਮੈਨੂੰ ਬੋਲਣ ਦੇ ਸੱਚ, ਫਿਰ ਵੈਰ ਵੀ ਨਾ ਕਿਸੇ ਨਾਲ ਹੋਵੇ, ਘੱਟ ਵੱਧ ਵੀ ਨਾ ਕਹਾਂ, ਇੱਕ ਸਾਰ ਕਹਾਂ, ਮਿੱਤਰ ਹੈ ਭਾਵੇਂ ਦੁਸ਼ਮਣ ਹੈ ਕੋਈ ਵੀ ਹੈ।
ਸਹਿਜ ਇਹ ਚੀਜ਼ ਹੈ, ਲੈਵਲ ਵਿੱਚ ਰਹਿ ਕੇ, ਇਕਸਾਰਤਾ ਵਿੱਚ ਰਹਿ ਕੇ ਇਹ ਵਪਾਰ ਮੈਂ ਕਰਦਾ ਹਾਂ ਤੇ RAM ਨਾਮ ਧਨ ਮੇਰੇ ਗੱਡੇ ਵਿੱਚ ਲੱਦਿਆ ਹੋਇਆ। ਉਹ ਗੱਡਾ ਹੀ ਦੇ ਦਿੰਦੇ ਨੇ, ਉਹ ਤਾਂ ਕਹਿੰਦੇ ਤੂੰ ਚਲਾਉਣ ਵਾਲਾ ਬਣ ਇਹਨੂੰ, ਇੰਨਾ ਕੁ ਤਾਂ ਦੇ ਦਿੰਦੇ ਨੇ। ਜਿਵੇਂ ਗੁਰੂ ਦੀ ਬਾਣੀ ਵਿੱਚ ਸਤਿਗੁਰ ਨਾਮ ਨਿਧਾਨ ਦਿਰੜਾਇਆ, ਦਿੰਦਾ ਤਾਂ ਹੈ। ਕੁੰਜੀ ਜਿਨ ਕੋ ਸੌਂਪੀਨ ਸੇਈ ਪੋਤੇਦਾਰ, ਦੇ ਦਿੰਦੇ ਨੇ। ਉਹ ਕਹਿੰਦੇ ਤੂੰ ਚਲਾ ਤਾਂ ਸਹੀ, ਪਤਾ ਉਹਨਾਂ ਨੂੰ ਹੈ ਕੋਈ ਨਹੀਂ ਨਾ। ਉਰਵਾਰ ਪਾਰ ਕੇ ਦਾਨੀਆਂ ਲਿਖ ਲੇਵਹੁ ਆਲ ਪਤਾਲ, ਮੋਹਿ ਜਮ ਡੰਡ ਨ ਲੱਗਈ ਤਜੀ ਲੈ ਸਰਬ ਜੰਜਾਲ। ਹੁਣ ਇਹ ਗੱਡਾ ਬਣਦਾ ਕਿਵੇਂ? ਕਹਿੰਦੇ ਮੈਂ ਸਾਰੇ ਮਾਇਆ ਦੇ ਧੰਦੇ ਛੱਡ ਦਿੱਤੇ ਨੇ। ਤਜੀ ਲੈ ਸਰਬ ਜੰਜਾਲ, ਜੰਜਾਲ। ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਨੇ ਆਲ ਜੰਜਾਲ ਵਿਕਾਰ ਤੇ ਰਹਤੇ, ਰਸਨਾ RAM ਨਾਮ ਜੋ ਕਹਤੇ। ਆਲ ਘਰ ਦਾ ਘਰ, ਜੰਜਾਲ ਘਰ ਦੇ ਜੰਜਾਲ, ਆਲਾ ਤੇ ਨਿਵਾਰਨਾ ਜਮ ਕਾਰਨਾ, ਮੋਹਿ ਜਮ ਡੰਡ ਨ ਲੱਗੀ। ਅਨਵੈ ਅਰਥ ਹੋਏ, ਮੈਨੂੰ ਜਮ ਦਾ ਡੰਡ ਕੋਈ ਨਹੀਂ ਲੱਗ ਸਕਦਾ। ਕਮਾਲ ਹੈ, ਬੜਾ ਤਕੜਾ ਦਾਅਵਾ ਹੈ। ਕਿਉਂ? ਕਿਉਂਕਿ ਮੈਂ ਜੰਜਾਲ ਛੱਡ ਦਿੱਤੇ ਨੇ। ਅਸੀਂ ਤਾਂ ਜੰਜਾਲ ਉਦੋਂ ਵੀ ਨਹੀਂ ਛੱਡਦੇ ਜਦੋਂ ਜਮ ਆ ਜਾਂਦਾ। ਮਨ ਜੰਜਾਲ ਨਾ ਛੋਡਈ ਜਮ ਦੀਆ ਦਮਾਮਾ ਆਏ। ਪਹਿਲਾਂ ਦੀ ਤਾਂ ਗੱਲ ਕੀ ਹੈ, ਜਦੋਂ ਬਿਲਕੁਲ ਮੰਜੇ ਤੇ ਪਿਆ ਹੁੰਦਾ ਨਾ ਮਨੁੱਖ, ਉਦੋਂ ਵੀ ਜੰਜਾਲ ਨਹੀਂ ਛੱਡਦਾ। ਉਦੋਂ ਕਹਿੰਦਾ ਪੁੱਤਰ ਨੂੰ ਫਲਾਣਾ ਕੰਮ ਕਰ ਲੈ, ਘਰ ਵਾਲੀ ਨੂੰ ਕਹਿੰਦਾ ਆਹ ਕਰ ਲੈ, ਉਹ ਕਰ ਲੈ। ਇੱਕ ਸੇਠ ਦੀ ਗੱਲ ਇਤਿਹਾਸ ਵਿੱਚ ਦੱਸਦੇ ਨੇ, ਕਹਿੰਦੇ ਅਖੀਰਲੇ ਸਵਾਸਾਂ ਤੇ ਪਿਆ ਸੀ, ਅੱਖਾਂ ਦਿਖਣੋਂ ਬੰਦ ਹੋ ਗਿਆ ਸੀ। ਘਰ ਵਾਲੀ ਨੂੰ ਪੁੱਛਦਾ ਵੀ ਪੁੱਤਰ ਕਿੱਥੇ ਨੇ? ਕਹਿੰਦੇ ਆ ਬੈਠਾ ਵੱਡਾ ਤੇਰੇ ਸਿਰਹਾਣੇ ਬੈਠਾ ਹੈ, ਵਿਚਕਾਰਲਾ ਇੱਧਰ ਦੂਜੇ ਪਾਸੇ ਬੈਠਾ ਹੈ। ਕਹਿੰਦੇ ਉਹ ਛੋਟਾ ਸਭ ਤੋਂ, ਕਹਿੰਦੇ ਉਹ ਇੱਧਰ ਖੜਾ ਹੈ। ਕਹਿੰਦੇ ਕਮਬਖਤ ਦੁਕਾਨ ਤੇ ਕੌਣ ਹੈ? ਮਨ ਜੰਜਾਲ ਨਾ ਛੋੜਈ। ਜਾਣ ਦੀ ਤਿਆਰੀ ਹੈ, ਫਿਰ ਵੀ ਨਹੀਂ ਜੰਜਾਲ ਛੱਡਦਾ। ਪਹਿਲਾਂ ਤਾਂ ਕੀ ਛੱਡਣਾ ਸਾਸ, ਮਨ ਜੰਜਾਲ ਨਾ ਛੱਡੇ। ਮਨ ਤੇ ਬਿਸਰਿਓ ਸਗਲੋ ਧੰਦਾ, ਗੁਰ ਕੀ ਚਰਨੀ ਲਾਏ। ਕਰ ਕਿਰਪਾ ਦਿਓ ਮੋਹਿ ਨਾਮਾ, ਬੰਧਨ ਤੇ ਛੁਟਕਾਏ। ਬੰਧਨ ਵੀ ਚਲਾ ਗਿਆ, ਜੰਜਾਲ ਵੀ ਚਲਾ ਗਿਆ। ਆ ਧੰਦ ਹੈ ਅਬੰਧ ਹੈ, ਪੜ੍ਹਦੇ ਆਪਾਂ, ਉਹਨੂੰ ਕੋਈ ਧੰਦਾ ਨਹੀਂ, ਸਾਰੀ ਸ੍ਰਿਸ਼ਟੀ ਨੂੰ ਰੋਜੀ ਦੇ ਰਿਹਾ, ਲੇਖਾ ਕਰ ਰਿਹਾ, ਉਸ ਵਰਗਾ ਧੰਦਾ ਵੀ ਕਿਸੇ ਦਾ ਨਹੀਂ, ਫਿਰ ਵੀ ਧੰਦਾ। ਇਹੀ ਸਿੱਖ ਨੇ ਕਰਨਾ ਹੈ। ਰਹਿਣਾ ਵੀ ਧੰਦੇ ਵਿੱਚ ਹੈ, ਪਰ ਮਨ ਵਿੱਚ ਧੰਦਾ ਨਾ ਹੋਵੇ। ਮਨ ਵਿੱਚ ਨਾਮ, ਤਨ ਵਿੱਚ ਧੰਦਾ।
ਦੋਹੇ ਚੀਜ਼ਾਂ ਗੁਰੂ ਨੇ ਸਾਨੂੰ ਦਿੱਤੀਆਂ ਨੇ। ਪਾਤਸ਼ਾਹ ਕਹਿੰਦੇ ਫਿਰ ਜੇ ਇਹ ਮੈਨੂੰ ਜਮ ਡੰਡ ਨਹੀਂ ਲੱਗਦਾ, ਮੈਂ ਇਹ ਛੱਡ ਦਿੱਤਾ। ਕਹਿੰਦੇ ਚਿੱਤਰਗੁਪਤ ਨੂੰ ਕਹਿੰਦੇ ਨੇ ਉਰਵਾਰ ਪਾਰ ਕੇ ਦਾਨੀਆਂ। ਚਿੱਤਰਗੁਪਤ ਨੂੰ ਕਹਿੰਦੇ ਨੇ, ਕਹਿੰਦੇ ਤੂੰ ਇੱਥੇ ਵੀ ਲਿਖਣ ਵਾਲਾ ਹੈ, ਅੱਗੇ ਵੀ ਦੱਸਣ ਵਾਲਾ ਹੈ। ਲੇਖਾ ਕਹਿੰਦੇ ਮੰਨਿਆ ਜਾਂਦਾ ਹੈ, ਕਿਹਾ ਜਾਂਦਾ ਹੈ ਕਿ ਚਿੱਤ ਤੇ ਗੁਪਤ, ਚਿੱਤਰ ਗੁਪਤ ਕਹਿੰਦੇ ਇੱਧਰ ਰਹਿੰਦਾ, ਇੱਕ ਇੱਧਰ ਬੈਠਾ ਹੈ, ਚੰਗੇ ਲਿਖਦਾ, ਇੱਕ ਮੰਦਾ ਲਿਖਦਾ ਹੈ। ਪਰ ਮੇਰੇ ਪਾਤਸ਼ਾਹ ਨੇ ਕਿਹਾ ਜੇ ਉਹ ਹੈ ਚਿੱਤਰਗੁਪਤ, ਚਿੱਤਰਗੁਪਤ ਜਬ ਲੇਖਾ ਮੰਗੈ ਕਿਆ ਮੁਖ ਲੈ ਕੇ ਜਾਏਗਾ। ਜੇ ਤੈਨੂੰ ਪਤਾ ਹੈ ਕੁਝ ਕਰ ਲੈ। ਕਹਿਤ ਕਬੀਰ ਸੁਣੋ ਰੇ ਸੰਤੋ ਸਾਧ ਸੰਗਤ ਤਰ ਜਾਏਗਾ। ਉਹ ਇਸ ਕਰਕੇ ਕਹਿੰਦੇ ਭਾਈ ਐ ਲਿਖਣ ਵਾਲੇ ਚਿੱਤਰਗੁਪਤ, ਵੈਸੇ ਚਿੱਤ ਗੁਪਤ ਹੈ ਉਹ, ਅਸਲ ਵਿੱਚ ਚਿੱਤ ਗੁਪਤ ਹੈ, ਸਭ ਦੇ ਅੰਦਰ ਬੈਠਾ ਹੈ ਗੁਪਤ ਹੋ ਕੇ, ਚਿੱਤ ਗੁਪਤ ਹੈ ਉਹ। ਚਿੱਤ ਆਪਾਂ ਚਿੱਤ ਕਹਿੰਦਾ, ਚਿੱਤ ਸਿਮਰੋ ਚਰਨਾਰ। ਸੋ ਕਹਿੰਦੇ ਮੋਹਿ ਜਮ ਡੰਡ ਨਾ ਲੱਗੀ, ਉਰਵਾਰ ਪਾਰ ਕੇ ਦਾਨੀਆਂ, ਲਿਖ ਲੇਵੋ ਆਲ ਪਤਾਲ। ਤੁਸੀਂ ਜੋ ਲਿਖਣਾ ਲਿਖੀ ਜਾਓ। ਭਾਵ ਸਾਨੂੰ ਸਮਝਾ ਰਹੇ ਨੇ ਵੀ ਤੁਸੀਂ ਕਹਿੰਦੇ ਹੋ ਆਹ ਲਿਖ ਰਿਹਾ, ਲਿਖ ਰਿਹਾ, ਮੈਂ ਰਾਮ ਨਾਮ ਦੀ ਗੱਲ ਕਰ ਰਿਹਾ, ਹੋਰ ਮੇਰਾ ਲੇਖਾ ਰਹਿਣਾ ਹੀ ਕੋਈ ਨਹੀਂ, ਕਿਉਂਕਿ ਨਾਮ ਦੇ ਅੱਗੇ ਕੋਈ ਚੀਜ਼ ਅਟਕਦੀ ਹੀ ਨਹੀਂ, ਬਾਕੀ ਚੀਜ਼ ਵਿੱਚ ਛੁੱਟਦਾ ਨਹੀਂ ਮਨੁੱਖ। ਜੈਸਾ ਰੰਗ ਕੁਸੰਭ ਕਾ ਤੈਸਾ ਇਹ ਸੰਸਾਰ, ਮੇਰੇ ਰਮਈਏ ਰੰਗ ਮਜੀਠ ਕਾ ਕਹੋ ਰਵਿਦਾਸ ਚਮਾਰ। ਸ਼ਬਦ ਦੀ ਸੰਪੂਰਨਤਾ ਕਰਦੇ ਹੋਏ ਭਗਤ ਰਵਿਦਾਸ ਜੀ ਬਖਸ਼ਿਸ਼ ਕਰ ਰਹੇ ਨੇ। ਇਹ ਸੰਸਾਰ ਦਾ ਪਿਆਰ ਕੈਸਾ ਹੈ? ਕਸੁੰਬੇ ਦੇ ਫੁੱਲ ਵਰਗਾ। ਤੇ ਰਾਮ ਦਾ ਪਿਆਰ ਕੈਸਾ ਹੈ? ਮਜੀਠ ਦੇ ਫੁੱਲ ਵਰਗਾ। ਇਹਨਾਂ ਦਾ ਫੁੱਲ ਇੱਕੋ ਹੀ ਤਰ੍ਹਾਂ ਦਾ ਹੁੰਦਾ ਹੈ, ਬਿਲਕੁਲ ਚੂਹਾ ਲਾਲ, ਦੋਵਾਂ ਵਿੱਚ ਕਹਿੰਦੇ ਪਛਾਣ ਨਹੀਂ ਹੁੰਦੀ, ਐਸੇ ਹੀ ਹੁੰਦੇ ਨੇ। ਪਰ ਕੱਚਾ ਰੰਗ ਕੁਸੰਭ ਕਾ ਪਾਣੀ ਧੋਤੈ ਥਿਰ ਨਾ ਰਹਾਈ, ਪਾਣੀ ਵਿੱਚ ਧੋ ਲੋ ਤਾਂ ਨਹੀਂ ਰਹਿੰਦਾ, ਧੁੱਪੇ ਉੱਡ ਜਾਂਦਾ ਹੈ। ਮਜੀਠ ਦਾ ਰੰਗ ਪੱਕਾ ਹੁੰਦਾ ਹੈ, ਉਹ ਜਿਉਂ-ਜਿਉਂ ਇਹਨੂੰ ਉਬਾਲੋਗੇ ਉੱਡਣਾ ਤਾਂ ਕੀ ਗੂੜਾ ਹੁੰਦਾ ਹੈ। ਆਪ ਜੀ ਨਾ ਬਨਸਪਤੀ ਦੇ ਫੁੱਲ ਲੈ ਕੇ ਉਬਾਲੋ, ਨਹੀਂ ਰਹਿੰਦੀ। ਪਰ ਕੁਝ ਕੁ ਬਨਸਪਤੀਆਂ ਮੈਂ ਦੇਖੀਆਂ ਨੇ ਉਬਾਲ ਕੇ, ਮੈਂ ਉਬਾਲਿਆ ਕਰਦਾ, ਕੋਸ਼ਿਸ਼ ਹੁੰਦੀ ਹੈ ਮੇਰੀ, ਤੇ ਉਹਨਾਂ ਵਿੱਚ ਜਾਂਦੀ ਨਹੀਂ। ਜਿਵੇਂ ਗਿਲੋ ਹੈ, ਦੂਬੜ ਹੈ, ਖੱਬਲ ਜਿਹਨੂੰ ਕਹਿੰਦੇ ਨੇ, ਇਹ ਨੇ ਇੱਕ ਦੋ ਹੋਰ ਬਨਸਪਤੀਆਂ ਨੇ। ਬਾਕੀ ਗੁਲਾਬ ਦਾ ਹੋਰ ਚੀਜ਼ ਦਾ ਪਾਓ ਪਾਣੀ ਚ ਰੰਗ ਰਹਿੰਦਾ ਹੀ ਨਹੀਂ, ਉਸੇ ਵਕਤ ਉਤਰ ਜਾਂਦਾ ਹੈ। ਮੈਂ ਦੇਖਿਆ ਜੀ ਕੋਈ ਫੁੱਲਾਂ ਦੇ ਕੋਈ ਦਵਾਈਆਂ ਸਾਨੂੰ ਤਿਆਰ ਕਰਨੀਆਂ ਪੈਂਦੀਆਂ ਨੇ, ਉਹਨਾਂ ਵਿੱਚ ਇਹਨੂੰ ਯੂਜ ਕਰਦੇ ਆ, ਅਰਕ ਕੱਢਦੇ ਆ। ਇੱਕ ਦੋ ਚੀਜ਼ ਦਾ ਨਹੀਂ ਜਾਂਦਾ ਰੰਗ। ਇਸੇ ਤਰ੍ਹਾਂ ਮਜੀਠ ਦਾ ਰੰਗ ਕਹਿੰਦੇ ਜਿਉਂ-ਜਿਉਂ ਉਬਾਲਦੇ ਨੇ ਉਤਨੀ ਹੀ ਜ਼ਿਆਦਾ ਹੁੰਦੀ ਹੈ। ਇਸ ਤਰ੍ਹਾਂ ਹੀ ਜਿਹੜਾ ਮਾਇਆ ਦਾ ਰੰਗ ਹੈ ਉਹ ਕੁਸੁੰਬੇ ਦਾ ਰੰਗ ਹੈ ਤੇ ਨਾਮ ਦਾ ਰੰਗ ਮਜੀਠ ਦਾ ਰੰਗ ਹੈ। ਰਾਮ ਰੰਗ ਕਦੇ ਉਤਰ ਨਾ ਜਾਏ, ਨਾ ਉਤਰਦਾ ਹੈ ਨਾ ਖਤਮ ਹੁੰਦਾ ਹੈ। ਕਹਿੰਦੇ ਇਹ ਦੁਨੀਆ ਦਾ ਰੰਗ ਹੈ ਜਿਹੜਾ ਭਾਈ, ਸੰਸਾਰ ਦਾ ਰੰਗ ਹੈ, ਕੱਚਾ ਰੰਗ ਹੈ। ਜਿਵੇਂ ਹੁਣ ਪੁੱਤਰ ਦਾ ਰੰਗ ਕਿੰਨਾ ਵਧੀਆ ਸੀ, ਉਤਰ ਗਿਆ, ਪਿਆਰ ਨਹੀਂ ਰਿਹਾ। ਸੱਸ ਤੁਹਾਡੇ ਸਾਹਮਣੇ ਹੈ ਪ੍ਰਮਾਣ। ਮਾਂ ਪਿਓ ਦਾ ਰੰਗ ਸੀ, ਉਤਰ ਗਿਆ। ਜਿਹੜੀ ਚੀਜ਼ ਸਾਡੇ ਕੋਲ ਧਨ ਹੈ, ਚਲਾ ਜਾਏ, ਰੰਗ ਉਤਰ ਗਿਆ, ਉਤਰ ਜਾਂਦਾ ਹੈ ਜੀ। ਸੋ ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਇਹ ਸੰਸਾਰ ਦਾ ਰੰਗ, ਮਿੱਤਰਾਂ ਦਾ, ਦੋਸਤਾਂ ਦਾ, ਕੋਈ ਵੀ ਚੀਜ਼ ਦਾ, ਇਹ ਰਹਿਣ ਵਾਲਾ ਨਹੀਂ ਪਿਆਰ। ਮੇਰੇ ਰਮਈਏ ਰੰਗ ਮਜੀਠ ਕਾ, ਉਹਦਾ ਪਿਆਰ ਕਦੇ ਉਤਰਦਾ ਨਹੀਂ ਜੇ ਕੋਈ ਲਾ ਲੇ, ਲੱਗ ਜਾਏ। ਸਾਚੀ ਪ੍ਰੀਤ ਹਮ ਤੁਮ ਸਿਓ ਜੋਰੀ। ਉਹਦਾ ਪਿਆਰ ਕਰ, ਨਾਮ ਦਾ ਪਿਆਰ ਕਰ, ਫਿਰ ਤੇਰਾ ਵੀ ਟਾਂਡਾ ਲੱਦਿਆ ਜਾਏਗਾ। ਕਹੋ ਰਵਿਦਾਸ ਚਮਾਰ, ਭਗਤ ਰਵਿਦਾਸ ਜੀ ਕਹਿ ਰਹੇ ਨੇ, ਮੈਂ ਇਹ ਸੰਸਾਰ ਦੇ ਲੋਕੋ ਤੁਹਾਨੂੰ ਸਮਝਾ ਰਿਹਾ, ਰਾਮ ਨਾਮ ਦਾ ਰੰਗ ਪੱਕਾ ਹੈ, ਬਾਕੀ ਰੰਗ ਝੂਠੇ ਰੰਗ ਨੇ। ਉਹਨਾਂ ਰੰਗਾਂ ਦੇ ਵਿੱਚ ਇਹ ਰੰਗ ਚੜ੍ਹ ਸਕਦਾ ਹੈ ਤੈਨੂੰ, ਜੇ ਤੇਰੇ ਤੇ ਗੁਰੂ ਦੀ ਕਿਰਪਾ ਹੋ ਜਾਏ, ਸਤਿਗੁਰੂ ਜੀ ਰਹਿਮਤ ਕਰਨ। ਹੋਈ ਭੁੱਲ ਚੁੱਕ ਦੀ ਖਿਮਾ ਬਖਸ਼ਣਾ ਜੀ, ਅਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।